ਸ਼੍ਰੀ ਨਿਮਾਈ ਜੀ ਨੇ ਅੱਗੇ ਚੱਲ ਕੇ ਸ਼੍ਰੀ ਸ਼੍ਰੀ ਈਸ਼ਵਰਪੁਰੀ ਜੀ ਤੋਂ ਦੀਕਸ਼ਾ, ਮੰਤਰ ਦੀਕਸ਼ਾ ਲਈ ਸੀ। ਉਸ ਸਮੇਂ ਪ੍ਰਥਾ ਦੇ ਅਨੁਸਾਰ ਸ਼੍ਰੀ ਨਿਮਾਈ ਪੰਡਤ ਜੀ ਨੇ ਵੀ ਆਪਣੇ ਕੁਛ ਵਿਦਿਆਰਥੀਆਂ ਨੂੰ ਨਾਲ ਲੈ ਕੇ ਸ਼ਾਸਤਰ ਚਰਚਾ ਦੇ ਉਦੇਸ਼ ਨਾਲ ਪੂਰਬ ਬੰਗਾਲ ਦੀ ਯਾਤਰਾ ਕੀਤੀ। ਇਸ ਯਾਤਰਾ ਦੇ ਸਿਲਸਿਲੇ ਵਿੱਚ ਉਹਨਾਂ ਨੇ ਸ਼੍ਰੀ ਤਪਨ ਮਿਸ਼ਰ ਉੱਤੇ ਕਿਰਪਾ ਕਰਕੇ ਸ਼੍ਰੀ ਹਰੀ ਨਾਮ ਦਾ ਉਪਦੇਸ਼ ਕੀਤਾ ਅਤੇ ਕਾਸ਼ੀਵਾਸ ਦੀ ਆਗਿਆ ਦੇ ਦਿੱਤੀ ਸੀ ਅਤੇ ਕਾਲਾਂਤਰ ਵਿੱਚ ਉਹਨਾਂ ਨੂੰ ਮਿਲਣ ਦਾ ਆਸ਼ਵਾਸਨ ਵੀ ਦਿੱਤਾ ਸੀ। ਤਿੰਨ ਮਹੀਨੇ ਬਾਅਦ ਯਾਤਰਾ ਵਿੱਚੋਂ ਵਾਪਸ ਆ ਕੇ ਘਰੇ ਪਤਾ ਚੱਲਿਆ ਕਿ ਪਰਮ ਪਤੀਵਰਤਾ ਸ੍ਰੀ ਲਕਸ਼ਮੀ ਦੇਵੀ ਨੇ ਪ੍ਰਭੂ ਦੇ ਵਿਯੋਗ ਵਿੱਚ ਸਰੀਰ ਛੱਡ ਦਿੱਤਾ। ਉਹਨਾਂ ਨੇ ਆਪਣੀ ਦੁੱਖਣੀ ਮਾਤਾ ਦੁਖੀ ਮਾਤਾ ਨੂੰ ਸਮਝਾ ਬੁਝਾ ਕੇ ਧੀਰਜ ਬਣਾਇਆ, ਫਿਰ ਆਪਣੇ ਅਧਿਆਪਨ ਕਾਰਜ ਵਿੱਚ ਲੱਗ ਗਏ। ਇਸ ਤਰ੍ਹਾਂ ਉਸ ਟਾਈਮ ਨਵਦੀਪ ਦੇ ਵਿੱਚ ਇੱਕ ਦਿਗਵਿਜੇ ਪੰਡਤ ਆਏ, ਜਿਨ੍ਹਾਂ ਨੂੰ ਉਹਨਾਂ ਨੇ ਆਪਣੀ ਅਲੌਕਿਕ ਪ੍ਰਤਿਭਾ ਦਾ ਚਮਤਕਾਰ ਦਿਖਾ ਕੇ ਹੌਲੀ ਹੌਲੀ ਸਹਿਜ ਵਿੱਚ ਹੀ ਵਾਦ ਵਿਵਾਦ ਦੇ ਪ੍ਰਪੰਚ ਤੋਂ ਮੁਕਤ ਕਰਕੇ ਭਗਵਤ ਭਗਤੀ ਦੀ ਪ੍ਰੇਰਨਾ ਕੀਤੀ। ਆਪਣੇ ਅਲੌਕਿਕ ਰੂਪ, ਦਿਵਯ ਗੁਣ ਏਵੰ ਸੁਸ਼ੀਲ ਸੁਭਾਅ ਦੇ ਕਾਰਨ ਸ਼੍ਰੀ ਨਿਮਾਈ ਪੰਡਤ ਪੂਰੇ ਨਵਦੀਪ ਵਿੱਚ ਬਹੁਤ ਪਿਆਰੇ ਹੋ ਗਏ। ਜੇ ਇਹਨਾਂ ਦਾ ਕੋਈ ਝਗੜਾ ਹੁੰਦਾ ਤਾਂ ਕੇਵਲ ਦੋ ਵਿਅਕਤੀਆਂ ਨਾਲ ਹੁੰਦਾ, ਇੱਕ ਤਾਂ ਇੱਕ ਪਾਨ ਵਾਲਾ ਸੀ, ਦੂਜਾ ਸੀਗਾ ਕੇਲਿਆਂ ਦੇ ਪੱਤੇ ਵਾਲਾ। ਦੋਨਾਂ ਨੂੰ ਸਮਝਾਉਣ ਵਾਸਤੇ ਬਹੁਤ ਕੁਛ ਕਰਦੇ। ਇਹਨਾਂ ਦੋਨਾਂ ਦੇ ਕੋਲੇ ਨਿਮਾਈ ਪੰਡਤ ਦਾ ਪਾਨ ਅਤੇ ਥੋੜ ਮੋਤ ਨੂੰ ਲੈ ਕੇ ਕੁਛ ਨਾ ਕੁਛ ਨਿੱਤਿ ਪ੍ਰਤੀ ਕਲੇਸ਼ ਹੁੰਦਾ ਰਹਿੰਦਾ ਸੀ। ਆਪ ਦੀ ਆਪ ਨੂੰ ਅਚਰਜ ਹੋਊਗਾ ਕਿ ਇਹਨਾਂ ਦੋਨਾਂ ਵਡਭਾਗੀਆਂ ਨੇ ਜਦੋਂ ਸ਼੍ਰੀ ਮਹਾਂਪ੍ਰਭੂ ਜੀ ਨੂੰ ਪਹਿਚਾਣਿਆ ਤਾਂ ਇਹੀ ਵਰਦਾਨ ਮੰਗਿਆ ਕਿ ਜਿਹੜਾ ਰੋਜ਼ ਸਾਡੇ ਨਾਲ ਕਲੇਸ਼ ਕਰਦੇ ਰਹਿੰਦੇ ਸੀ ਸ੍ਰੀ, ਔਰ ਅੱਗੇ ਵੀ ਕਰਦੇ ਰਹੀਓ। ਸ੍ਰੀ ਸੱਚੀ ਮਾਤਾ ਦਾ ਮਾਣ ਰੱਖਣ ਦੇ ਵਾਸਤੇ ਸ੍ਰੀ ਨਿਮਾਈ ਪੰਡਤ ਨੇ ਆਪਣਾ ਦੂਸਰਾ ਵਿਆਹ ਨਵਦੀਪ ਨਿਵਾਸੀ ਰਾਜ ਪੰਡਤ ਸ੍ਰੀ ਸਨਾਤਨ ਮਿਸ਼ਰ ਦੀ ਸਰਵ ਸੁਲੱਖਣਾ ਸੰਪੰਨ ਪੁੱਤਰੀ ਸ੍ਰੀ ਵਿਸ਼ਨੂੰ ਪ੍ਰਿਆ ਜੀ ਦੇ ਨਾਲ ਵਿਆਹ ਹੋ ਗਿਆ। ਸ੍ਰੀ ਵਿਸ਼ਨੂੰ ਪ੍ਰਿਆ ਅਤੇ ਨਿਮਾਈ ਪੰਡਤ ਦੀ ਜੋੜੀ ਸਾਖਸ਼ਾਤ ਸ੍ਰੀ ਲਕਸ਼ਮੀ ਨਾਰਾਇਣ ਦੇ ਸਮਾਨ ਹੀ ਲੱਗਦੀ ਸੀ। ਇਸ ਤੋਂ ਬਾਅਦ ਸ੍ਰੀ ਨਿਮਾਈ ਪੰਡਤ ਦੇ ਸੁਭਾਅ ਵਿੱਚ ਬਹੁਤ ਪਰਿਵਰਤਨ ਹੋ ਗਿਆ। ਹੁਣ ਉਹ ਪਹਿਲਾਂ ਵਰਗੀ ਚੰਚਲਤਾ ਨੂੰ ਛੱਡ ਕੇ ਸਾਰੇ ਕੰਮ ਬੜੀ ਗੰਭੀਰਤਾ ਨਾਲ ਕਰਦੇ, ਜ਼ਿਆਦਾ ਸਮਾਂ ਭਗਵਾਨ ਦੀ ਪੂਜਾ ਸੇਵਾ ਵਿੱਚ ਲਗਾਉਂਦੇ, ਦੂਜਿਆਂ ਨੂੰ ਵੀ ਭਗਵਾਨ ਦਾ ਭਜਨ ਕਰਨ ਦੀ ਪ੍ਰੇਰਨਾ ਦਿੰਦੇ। ਗਿਆ ਤੀਰਥ ਵਿੱਚ ਪਿੱਤਰਾਂ ਦਾ ਸ਼ਰਾਧ ਕਰਨ ਦੀ ਅਭਿਲਾਸ਼ਾ ਲੈ ਕੇ ਸ੍ਰੀ ਨਿਮਾਈ ਪੰਡਤ ਜੀ ਨੇ ਆਪਣੇ ਕੁਛ ਵਿਦਿਆਰਥੀਆਂ ਨਾਲ ਲੈ ਕੇ ਗਿਆ ਪਰਮਧਾਮ ਦੀ ਯਾਤਰਾ ਕੀਤੀ। ਰਸਤੇ ਵਿੱਚ ਭਗਵਾਨ ਮਧੂਸੂਦਨ ਦੇਵ ਦਾ ਦਰਸ਼ਨ ਕਰਦੇ ਹੋਏ ਗਿਆ ਜੀ ਪਹੁੰਚੇ। ਉੱਥੇ ਵਿਧੀ ਵਿਧਾਨ ਮੁਤਾਬਕ ਇਸ਼ਨਾਨ, ਪਿੰਡਦਾਨ ਸਾਰੇ ਕੰਮ ਸੰਪੂਰਨ ਕਰਕੇ ਸ਼੍ਰੀ ਗਦਾਧਰ ਭਗਵਾਨ ਦੇ ਸ਼੍ਰੀ ਪਾਦ ਪਦਮ ਤੀਰਥ ਦੇ ਦਰਸ਼ਨ ਕੀਤੇ। ਉਹਨਾਂ ਦਾ ਦਰਸ਼ਨ ਅਤੇ ਮਹਾਤਮ ਸੁਣ ਕੇ ਸ਼੍ਰੀ ਨਿਮਾਈ ਪੰਡਤ ਦੇ ਹਿਰਦੇ ਵਿੱਚ ਪ੍ਰੇਮ ਦਾ ਸਮੁੰਦਰ ਆ ਪਹੁੰਚਿਆ। ਸਰੀਰ ਵਿੱਚੋਂ ਅੱਠ ਸਾਤਵਿਕ ਭਾਵਾਂ ਦਾ ਉਦੇ ਹੋ ਗਿਆ। ਉਹ ਮੂਰਛਿਤ ਹੋ ਕੇ ਗਿਰਨ ਵਾਲੇ ਸੀ ਕਿ ਜਲਦੀ ਨਾਲ ਸ੍ਰੀ ਈਸ਼ਵਰਪੁਰੀ ਜੀ ਨੇ ਆ ਕੇ ਸੰਭਾਲ ਲਿਆ। ਇਹਨਾਂ ਦੀ ਚਰਚਾ ਪਹਿਲਾਂ ਕਰ ਚੁੱਕੇ ਹਾਂ। ਹੋਸ਼ ਉੱਤੇ ਹੋਸ਼ ਵਿੱਚ ਆਉਣ ਨਾਲ ਸ੍ਰੀ ਨਿਮਾਈ ਪੰਡਤ ਜੀ ਸ੍ਰੀ ਈਸ਼ਵਰਪੁਰੀ ਜੀ ਦਾ ਦਰਸ਼ਨ ਕਰਕੇ ਆਪਣੇ ਆਪ ਨੂੰ ਪਰਮ ਧੰਨਿਆ ਮੰਨਣ ਲੱਗੇ, ਪਰਮ ਭਾਗਿਆਸ਼ਾਲੀ ਮੰਨਣ ਲੱਗੇ। ਉਹਨਾਂ ਦੇ ਚਰਨਾਂ ਵਿੱਚ ਪੈ ਕੇ ਉਹਨਾਂ ਨੇ ਸ੍ਰੀ ਕ੍ਰਿਸ਼ਨ ਭਗਤੀ ਦੀ ਭਿਕਸ਼ਾ ਮੰਗੀ।
ਇਹਨਾਂ ਦੇ ਪ੍ਰੇਮ ਅਨੁਰੋਧ ਨੂੰ ਈਸ਼ਵਰਪੁਰੀ ਜੀ ਟਾਲ ਨਹੀਂ ਸਕੇ। ਫਿਰ ਉਹਨਾਂ ਨੇ ਵਿਧੀ ਪੂਰਵਕ ਇਹਨਾਂ ਨੂੰ ਸ੍ਰੀ ਕ੍ਰਿਸ਼ਨ ਮੰਤਰ ਦੀ ਦੀਕਸ਼ਾ ਦੇ ਦਿੱਤੀ। ਮੰਤਰ ਉਪਦੇਸ਼ ਸੁਣਦੇ ਹੀ ਇਹ ਪ੍ਰੇਮਨਵਤ ਹੋ ਕਰ ਸ੍ਰੀ ਕ੍ਰਿਸ਼ਨ ਦਰਸ਼ਨ ਦੀ ਲਾਲਸਾ ਨਾਲ ਸ਼੍ਰੀ ਵਰਿੰਦਾਵਨ ਨੂੰ ਚੱਲ ਪਏ। ਜਿਵੇਂ ਤਿਵੇਂ ਨਾਲ ਦੇ ਲੋਕਾਂ ਨੇ ਸਮਝਾ ਬੁਝਾ ਕੇ ਇਹਨਾਂ ਨੂੰ ਨਵਦੀਪ ਵਿੱਚ ਲੈ ਆਏ, ਪਰੰਤੂ ਪੰਡਤ ਰਾਜ ਨਿਮਾਈ ਹੁਣ ਭਗਤ ਰਾਜ ਹੋ ਕੇ ਵਾਪਸ ਆਏ। ਆਪਣੇ ਇਸ਼ਟ ਮਿੱਤਰਾਂ ਨੂੰ ਯਾਤਰਾ ਦਾ ਵਰਤਾਂਤ ਵਰਣਨ ਕਰਦੇ ਕਰਦੇ ਪ੍ਰੇਮ ਵਿੱਚ ਵਿਹਵਲ ਹੋ ਜਾਂਦੇ, ਮੂਰਛਿਤ ਹੋ ਜਾਂਦੇ। ਹਮੇਸ਼ਾ ਹੀ ਹਾ ਕ੍ਰਿਸ਼ਨ, ਪ੍ਰਾਣ ਕ੍ਰਿਸ਼ਨ ਪੁਕਾਰਦੇ ਰਹਿੰਦੇ। ਸ਼੍ਰੀ ਨਿਮਾਈ ਪੰਡਤ ਦੇ ਸੁਭਾਅ ਪਰਿਵਰਤਨ ਅਤੇ ਭਗਤੀ ਭਾਵ ਦੇ ਪ੍ਰਕਾਸ਼ ਨਾਲ ਵੈਸ਼ਨਵ ਸਮਾਜ ਵਿੱਚ ਬੜਾ ਸੁੱਖ ਅਤੇ ਖੁਸ਼ੀ ਦਾ ਅਨੁਭਵ ਹੋਇਆ ਕਿ ਹੁਣ ਪ੍ਰਿਥਵੀ ਦਾ ਉਧਾਰ ਹੋ ਜਾਊਗਾ। ਸ਼੍ਰੀ ਨਿਮਾਈ ਪੰਡਤ ਜੀ ਨੇ ਆਪਣੇ ਸਿੱਖਿਆ ਗੁਰੂ ਸ਼੍ਰੀ ਗੰਗਾ ਦਾਸ ਜੀ ਏਵੰ ਵਿਦਿਆਰਥੀਆਂ ਨੂੰ ਵਿਦਿਆਰਥੀਆਂ ਦੇ ਅਨੁਰੋਧ ਨਾਲ ਫਿਰ ਪਾਠਸ਼ਾਲਾ ਵਿੱਚ ਪੜ੍ਹਾਉਣਾ ਪ੍ਰਾਰੰਭ ਕਰ ਦਿੱਤਾ, ਪਰੰਤੂ ਹਮੇਸ਼ਾ ਭਾਵ ਆਵੇਸ਼ ਵਿੱਚ ਰਹਿਣ ਦੇ ਕਾਰਨ ਪੋਥੀ ਦਾ ਪਾਠ ਨਾ ਪੜ੍ਹਾ ਕੇ ਵਿਦਿਆਰਥੀਆਂ ਨੂੰ ਵੀ ਸ੍ਰੀ ਕ੍ਰਿਸ਼ਨ ਭਗਤੀ ਦਾ ਹੀ ਪਾਠ ਪੜ੍ਹਾਉਣ ਲੱਗੇ। ਕੁਝ ਦਿਨ ਤੱਕ ਤਾਂ ਜਿਵੇਂ ਤਿਵੇਂ ਸਕੂਲ ਜਾਂਦੇ ਰਹੇ, ਫਿਰ ਪੋਥੀ ਬੰਨ੍ਹ ਕੇ ਸਦਾ ਵਾਸਤੇ ਉਹਨਾਂ ਨੂੰ ਰੱਖ ਦਿੱਤਾ ਅਤੇ ਸਭ ਤੋਂ ਪਹਿਲਾਂ ਸਕੂਲ ਦੇ ਵਿਦਿਆਲਿਆ ਦੇ ਵਿਦਿਆਰਥੀਆਂ ਦੇ ਨਾਲ ਹੀ ਹਰੀ ਨਾਮ ਦਾ ਸੰਕੀਰਤਨ ਕੀਤਾ। ਇਸ ਪ੍ਰਕਾਰ ਸ਼੍ਰੀ ਨਿਮਾਈ ਪੰਡਤ ਜੀ ਅਧਿਆਪਕ ਦਾ ਅੰਤ ਅਤੇ ਵੈਸ਼ਨਵ ਦਾ ਸ੍ਰੀ ਗਣੇਸ਼ ਹੋਇਆ। ਹੁਣ ਤਾਂ ਸਾਰੇ ਵੈਸ਼ਨਵਾਂ ਦੇ ਚਰਨਾਂ ਵਿੱਚ ਲੋਟ-ਪੋਟ ਹੋ ਜਾਂਦੇ, ਆਪਣੇ ਅਸ਼ਰੂਆਂ ਦੇ ਨਾਲ ਉਹਨਾਂ ਦੇ ਚਰਨ ਧੋਂਦੇ ਅਤੇ ਅਤਿਅੰਤ ਦੀਨ ਹੋ ਕੇ ਭਗਤੀ ਦੀ ਭਿਕਸ਼ਾ ਮੰਗਦੇ, ਬੁੱਢਿਆਂ ਦੇ ਚਰਨ ਦਬਾਉਂਦੇ, ਕੱਪੜੇ ਧੋਂਦੇ ਅਤੇ ਬੜੇ ਪ੍ਰੇਮ ਨਾਲ ਉਹਨਾਂ ਨੂੰ ਉਹਨਾਂ ਦਾ ਉਪਦੇਸ਼ ਸਰਵਣ ਕਰਦੇ।
ਵੈਸ਼ਨਵ ਵੀ ਮੁਕਤ ਕੰਠ ਹੋ ਸ੍ਰੀ ਨਿਮਾਈ ਪੰਡਤ ਜੀ ਨੂੰ ਭਗਤੀ ਦਾ ਅਸ਼ੀਰਵਾਦ ਦਿੰਦੇ। ਅਸ਼ੀਰਵਾਦ ਸੁਣ ਕੇ ਇਹ ਪ੍ਰੇਮਨਮਤ ਹੋ ਕੇ ਨੱਚਣ ਲੱਗਦੇ। ਕਦੇ ਹੱਸਦੇ, ਕਦੇ ਰੋਂਦੇ, ਕਦੇ ਮੂਰਛਿਤ ਹੋ ਜਾਂਦੇ। ਰਾਤ ਦਿਨ ਅਸ਼ਰੂਪਾਤ ਹੁੰਦਾ ਰਹਿੰਦਾ। ਇੱਕ ਖਿਣ ਵੀ ਜੀਭਾ ਤੋਂ ਸ੍ਰੀ ਕ੍ਰਿਸ਼ਨ ਨਾਮ ਨਹੀਂ ਛੁੱਟਦਾ। ਤੱਤਵ ਲੋਕ ਤਾਂ ਜਾਣਦੇ ਕਿ ਸ੍ਰੀ ਨਿਮਾਈ ਪ੍ਰੇਮ ਦੀ ਪਰਮੋੱਚ ਦਸ਼ਾ ਨੂੰ ਪ੍ਰਾਪਤ ਹੋ ਗਏ ਨੇ, ਪਰੰਤੂ ਅਗਿਆਨੀ ਲੋਕ ਇਹਨਾਂ ਨੂੰ ਪਾਗਲਪਨ, ਭੂਤ ਪ੍ਰੇਤ ਦੀ ਛਾਇਆ ਅਤੇ ਵਾਤ ਰੋਗ ਦਾ ਜੋ ਦੋਸ਼ ਸੀ ਆਦਿ ਕਹਿੰਦੇ। ਜਿਵੇਂ ਸੁਣ ਸੁਣ ਕੇ ਸ੍ਰੀ ਸਚੀ ਮਾਤਾ
ਹਾਂਜੀ ਹਾਂਜੀ ਹੂੰ
ਅਤੇ ਸ੍ਰੀ ਵਿਸ਼ਨੂੰ ਪ੍ਰਿਆ ਜੀ ਅਤਿਅੰਤ ਦੁਖਿਤ ਹੁੰਦੇ।
ਹਾਂਜੀ।
ਸ੍ਰੀ ਨਿਮਾਈ ਜੀ ਦੇ ਪਿਤਾ ਪੰਡਿਤ ਜਗਨਨਾਥ ਮਿਸ਼ਰ ਜੀ ਦੇ ਮਿੱਤਰ ਪਰਮ ਵੈਸ਼ਨਵ ਜੀ ਸ੍ਰੀ ਵਾਸ ਪੰਡਿਤ ਜੀ ਨੇ ਇੱਕ ਦਿਨ ਸ੍ਰੀ ਸੱਚੀ ਮਾਤਾ ਨੂੰ ਸਮਝਾਇਆ
ਹੂੰ। ਕਰਾ ਦੂੰ। ਹਾਂ, ਸਮਾਨ ਬਾਈ ਪੂਰਾ ਲਗਾ ਜੀ।
ਕਿ ਇਹ ਕੋਈ ਰੋਗ ਨਹੀਂ ਹੈ, ਇਹ ਤਾਂ ਭਗਤ ਪ੍ਰੇਮ ਹੈ, ਜਿਸ ਦੇ ਵਾਸਤੇ ਸ੍ਰੀ ਸ਼ਿਵ ਸਨਕਾਦਿਕ ਵੀ ਇੱਛਾ ਕਰਦੇ ਨੇ।
ਹਾਂ, ਜਿਹੜਾ ਘੱਟ ਗਿਆ ਉਹ ਵੀ ਲਾ ਦਿਓ। ਹੂੰ।
ਇਹ ਸੁਣ ਕੇ ਸ੍ਰੀ ਸੱਚੀ ਮਾਤਾ ਕੁਛ ਵਿਆਕੁਲਤਾ ਹੋਈ, ਪਰੰਤੂ ਉਹਨਾਂ ਦੇ ਮਨ ਵਿੱਚ ਇੱਕ ਨਵੀਂ ਚਿੰਤਾ ਉਤਪੰਨ ਹੋ ਗਈ, ਕਿਤੇ ਨਿਮਾਈ ਵੀ ਵਿਸ਼ਵ ਰੂਪ ਦੀ ਤਰ੍ਹਾਂ ਸੰਨਿਆਸੀ ਨਾ ਹੋ ਜਾਏ। ਇੱਕ ਦਿਨ ਗੌਰ ਸੁੰਦਰ ਸ਼੍ਰੀ ਨਿਮਾਈ ਜੀ ਆਪਣੇ ਪਿਆਰੇ ਪੰਡਤ ਸ਼੍ਰੀ ਗਦਾਧਰ ਜੀ ਨੂੰ ਨਾਲ ਲੈ ਕੇ ਪਰਮ ਵੈਸ਼ਨਵ ਸ਼੍ਰੀ ਦਵੈਤਾਚਾਰਿਆ ਜੀ ਦਾ ਦਰਸ਼ਨ ਕਰਨ ਗਏ। ਦਰਸ਼ਨ ਕਰਦੇ ਹੀ ਸ਼੍ਰੀ ਮਹਾਪ੍ਰਭੂ ਜੀ ਨੂੰ ਭਾਵ ਆਵੇਸ਼ ਹੋ ਗਿਆ ਅਤੇ ਉਸ ਆਵੇਸ਼ ਵਿੱਚ ਬੋਲੇ, ਅਦਵੈਤ, ਜਿਨ੍ਹਾਂ ਦੀ ਤੈਨੇ ਐਨੇ ਦਿਨ ਤੋਂ ਗੰਗਾ ਜਲ ਅਤੇ ਤੁਲਸੀ ਦਲ ਨਾਲ ਆਰਾਧਨਾ ਕੀਤੀ ਹੈ, ਉਹ ਮੈਂ ਆ ਗਿਆ। ਹੁਣ ਤੈਨੂੰ ਹੁਣ ਤੇਰੇ ਸਾਰੇ ਮਨੋਰਥ ਛੇਤੀ ਪੂਰਨ ਹੋ ਜਾਣਗੇ। ਇੰਨਾ ਕਹਿੰਦੇ ਕਹਿੰਦੇ ਸ਼੍ਰੀ ਮਹਾਪ੍ਰਭੂ ਜੀ ਮੂਰਛਿਤ ਹੋ ਗਏ। ਸ਼੍ਰੀ ਦਵੈਤਾਚਾਰਿਆ ਜੀ ਨੇ ਜਦੋਂ ਗੌਰ ਨਾਲ ਸ਼੍ਰੀ ਗੌਰ ਸੁੰਦਰ ਨੂੰ ਦੇਖਿਆ ਤਾਂ ਉਹਨਾਂ ਨੇ ਸਾਕਸ਼ਾਤ ਸ੍ਰੀ ਕ੍ਰਿਸ਼ਨ ਹੀ ਦਿਖਾਈ ਦਿੱਤੇ। ਫਿਰ ਤਾਂ ਵਹ ਆਨੰਦ ਦੇ ਮਾਰੇ ਹੋਏ ਕੁੱਦ ਕੁੱਦ ਕੇ ਕੀਰਤਨ ਕਰਨ ਲੱਗੇ ਕਿ ਦੇਸ਼ ਦੀ ਦਸ਼ਾ ਦੇਖ ਕੇ ਜੀਵਾਂ ਦਾ ਉਧਾਰ ਕਰਨ ਵਾਸਤੇ ਮੈਨੇ ਜਿਹੜੇ ਸ਼੍ਰੀ ਹਰੀ ਦੀ ਆਰਾਧਨਾ ਕੀਤੀ ਸੀ, ਉਹ ਹੁਣ ਪ੍ਰਗਟ ਹੋ ਗਏ। ਫਿਰ ਤਾਂ ਉਹਨਾਂ ਨੇ ਨਮੋ ਬ੍ਰਾਹਮਣ ਦੇਵਾਏ ਆਦਿ ਕਹਿ ਕੇ ਸ਼੍ਰੀ ਮਹਾਪ੍ਰਭੂ ਜੀ ਦਾ ਵਿਧੀ ਪੂਰਵਕ ਪੂਜਾ ਪੂਜਾ ਕੀਤੀ। ਜਦੋਂ ਕਿ ਸ਼੍ਰੀ ਗਦਾਧਰ ਪੰਡਤ ਜੀ ਨੇ ਉਹਨਾਂ ਨੂੰ ਅਜਿਹਾ ਕਰਦੇ ਦੇਖ ਕੇ ਕਿਹਾ ਕਿ ਤੁਸੀਂ ਤਾਂ ਇੰਨੇ ਬੇਵਰਧ ਹੋ ਕੇ ਵੀ, ਇੰਨੇ ਬੁੱਢੇ ਹੋ ਕੇ ਵੀ ਅਤੇ ਆਚਾਰਿਆ ਹੋ ਕੇ ਆਪਣੇ ਵਿਦਿਆਰਥੀ ਬਾਲਕ ਦੀ ਪੂਜਾ ਕਰਦੇ ਹੋ, ਇਹ ਚੰਗਾ ਨਹੀਂ ਹੈ। ਸ਼੍ਰੀ ਅਦਵੈਤ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਹੁਣ ਥੋੜ੍ਹੇ ਦਿਨਾਂ ਵਿੱਚ ਸਾਡੇ ਅਚਿੰਤਯ ਦਾ ਪਤਾ ਲੱਗ ਕੇ ਪਤਾ ਸਭ ਨੂੰ ਲੱਗ ਜਾਊਗਾ। ਮੂਰਛਾ ਦੂਰ ਹੁੰਦੇ ਹੀ ਮਹਾਪ੍ਰਭੂ ਨੇ ਸ਼੍ਰੀ ਆਚਾਰਿਆ ਪਾਦ ਦੀ ਸਤੁਤੀ ਕੀਤੀ ਅਤੇ ਸ਼੍ਰੀ ਕ੍ਰਿਸ਼ਨ ਪ੍ਰੇਮ ਦਾ ਆਸ਼ੀਰਵਾਦ ਲੈ ਕੇ ਫਿਰ ਆਪਣੇ ਘਰ ਚਲੇ ਆਏ। ਇਸ ਤੋਂ ਬਾਅਦ ਸ਼੍ਰੀ ਅਦਵੈਤ ਜੀ ਨੇ ਆਪਣੇ ਮਨ ਵਿੱਚ ਇਹ ਸੰਕਲਪ ਕੀਤਾ ਕਿ ਜੇ ਸ਼੍ਰੀ ਮਹਾਪ੍ਰਭੂ ਜੀ ਮੇਰੇ ਉੱਤੇ ਕਿਰਪਾ ਕਰਦੇ ਨੇ ਤਾਂ ਇਹ ਮੈਨੂੰ ਆਪਣੇ ਆਪ ਬੁਲਾ ਕੇ ਆਪਣੇ ਵਿੱਚ ਸ਼ਾਮਲ ਕਰ ਲੈਣਗੇ। ਫਿਰ ਉਹ ਨਵਦੀਪ ਛੱਡ ਕੇ ਆਪਣੇ ਪਿੰਡ ਸ਼ਾਂਤੀਪੁਰ ਵਿੱਚ ਚਲੇ ਗਏ। ਇੱਧਰ ਸ਼੍ਰੀ ਮਹਾਪ੍ਰਭੂ ਜੀ ਨੇ ਸ਼੍ਰੀ ਹਰੀ ਨਾਮ ਦਾ ਪ੍ਰਚਾਰ ਕਰਨ ਦੇ ਵਾਸਤੇ ਸ਼੍ਰੀ ਵਾਸ ਪੰਡਤ ਜੀ ਦੇ ਘਰ ਉੱਤੇ ਸੰਕੀਰਤਨ ਦਾ ਸ਼ੁਭ ਆਰੰਭ ਕੀਤਾ। ਉਸ ਵਿੱਚ ਨਵਦੀਪ ਦੇ ਚੁਣੇ ਚੁਣੇ ਵੈਸ਼ਨਵ ਇਕੱਠੇ ਹੋਏ। ਸੰਕੀਰਤਨ ਦੇ ਵਿੱਚ ਅਨਧਿਕਾਰੀਆਂ ਦਾ ਪ੍ਰਵੇਸ਼ ਨਹੀਂ ਸੀ। ਫਿਰ ਕੁਛ ਇੱਛਾ ਕਰਨ ਲੱਗੇ ਕਿ ਇਹ ਕੀਰਤਨ ਸਭ ਨੂੰ ਕਰਨਾ ਚਾਹੀਦਾ ਹੈ, ਪਰ ਕੁਛ ਲੋਕਾਂ ਨੂੰ ਇਹ ਚੰਗਾ ਲੱਗਦਾ ਸੀ। ਉਹਨਾਂ ਨੇ ਕੀਰਤਨ ਦੇ ਵਿਰੁੱਧ ਬਹੁਤ ਗਲਤ ਪ੍ਰਚਾਰ ਕੀਤਾ ਅਤੇ ਜਦ ਇਹਨਾਂ ਨਾਲ ਵੀ ਕੁਛ ਨਹੀਂ ਹੋਇਆ ਤਾਂ ਉਹਨਾਂ ਨੇ ਉੱਥੋਂ ਦੇ ਕਾਜੀ ਅਤੇ ਉੱਥੋਂ ਦੇ ਨਵਾਬ ਹੁਸੈਨ ਸ਼ਾਹ ਤੱਕ ਕੀਰਤਨ ਦੀ ਸ਼ਿਕਾਇਤ ਕਰ ਦਿੱਤੀ।
ਫਿਰ ਤਾਂ ਕੁਛ ਵੈਸ਼ਨਵਾਂ ਨੂੰ ਡਰ ਹੋ ਗਿਆ ਕਿ ਪਤਾ ਨਹੀਂ ਕਾਜੀ ਜਾਂ ਨਵਾਬ ਸਾਨੂੰ ਕੀ ਦੰਡ ਦੇਣਗੇ। ਤਾਂ ਸ਼੍ਰੀ ਮਹਾਪ੍ਰਭੂ ਨੇ ਸਾਰੇ ਭਗਤਾਂ ਨੂੰ ਵਿਸ਼ਵਾਸ ਦਿਵਾਇਆ ਅਤੇ ਉਹਨਾਂ ਨੇ ਆਪਣਾ ਐਸ਼ਵਰਿਆ ਰੂਪ ਦਾ ਵੀ ਦਰਸ਼ਨ ਕਰਵਾਇਆ। ਸ਼੍ਰੀ ਵਾਹ ਜੀ ਇੱਥੇ ਸ਼੍ਰੀ ਮਹਾਪ੍ਰਭੂ ਜੀ ਨੇ ਨਰਸਿੰਘ ਰੂਪ ਦਾ ਅਤੇ ਸ਼੍ਰੀ ਮੁਰਾਰੀ ਗੁਪਤਾ ਜੀ ਨੇ ਇੱਥੇ ਬਰਾਹ ਰੂਪ ਦਾ ਦਰਸ਼ਨ ਕਰਾਇਆ ਤੇ ਗੰਭੀਰ ਗਰਜਨਾ ਕਰਦੇ ਹੋਏ ਕਿਹਾ ਕਿ ਤੁਸੀਂ ਸਾਰੇ ਭੈ ਮਤ ਕਰੋ, ਡਰੋ ਨਾ, ਮੈਂ ਸਭ ਨੂੰ ਕ੍ਰਿਸ਼ਨ ਕ੍ਰਿਸ਼ਨ ਕਹਿ ਕੇ ਨਚਾਊਂਗਾ ਅਤੇ ਜੇ ਕੋਈ ਇਸ ਕੰਮ ਵਿੱਚ ਵਿਘਨ ਪਾਊਗਾ ਤਾਂ ਮੈਂ ਉਸ ਦਾ ਸੰਹਾਰ ਕਰਕੇ ਉਸ ਨੂੰ ਮਾਰ ਦਊਂਗਾ। ਇਸ ਤੋਂ ਭਗਤਾਂ ਨੂੰ ਬੜਾ ਵਿਸ਼ਵਾਸ ਹੋ ਗਿਆ। ਫਿਰ ਤਾਂ ਕੀਰਤਨ ਅਤੇ ਕਥਾ ਹੋਰ ਵੀ ਉਤਸ਼ਾਹ ਨਾਲ ਹੋਣ ਲੱਗੀ। ਹੌਲੀ ਹੌਲੀ ਸ਼੍ਰੀ ਮਹਾਪ੍ਰਭੂ ਜੀ ਦੇ ਚੇਲੇ ਪਰਿਕਰ ਜਿੱਥੇ ਕਿਤੇ ਇਕੱਠੇ ਹੁੰਦੇ, ਉਹ ਸਭ ਨਵਦੀਪ ਵਿੱਚ ਆਉਣ ਲੱਗੇ, ਜਿਨ੍ਹਾਂ ਵਿੱਚ ਸ਼੍ਰੀ ਮਨ ਨਿਤਿਆਨੰਦ ਜੀ, ਸ਼੍ਰੀ ਹਰੀਦਾਸ ਜੀ, ਸ਼੍ਰੀ ਪੁੰਡਰੀਕ ਵਿਦਿਆਨਿਧੀ ਜੀ, ਸਰਵਭੌਮ ਵਾਸੁਦੇਵ ਜੀ, ਸ਼੍ਰੀ ਮੁਕੰਦ ਮਾਧਵ ਜੀ, ਸ਼੍ਰੀ ਗਦਾਧਰ ਜੀ ਆਦਿ ਪ੍ਰਮੁੱਖ ਸੀਗੇ। ਪਰੰਤੂ ਅਜੇ ਸ਼੍ਰੀ ਅਦਵੈਤਾਚਾਰਿਆ ਜੀ ਨਹੀਂ ਆਏ। ਸ਼੍ਰੀ ਮਹਾਪ੍ਰਭੂ ਜੀ ਭਾਵੇਸ਼ ਵਿੱਚ ਉਹਨਾਂ ਦਾ ਸਿਮਰਨ ਕਰਦੇ ਸੀ। ਅਖੀਰ ਮਹਾਪ੍ਰਭੂ ਜੀ ਨੇ ਬੁਲਾਉਣ ਦੇ ਵਾਸਤੇ ਸ਼੍ਰੀ ਵਾਸ ਪੰਡਤ ਜੀ ਦੇ ਬੜੇ ਭਾਈ ਸ਼੍ਰੀ ਨਿਮਾਈ ਪੰਡਤ ਨੂੰ ਭੇਜਿਆ। ਸ਼੍ਰੀ ਮਹਾਪ੍ਰਭੂ ਦਾ ਸੰਦੇਸ਼ ਸੁਣ ਕੇ ਸ਼੍ਰੀ ਅਦਵੈਤ ਜੀ ਗਦਗਦ ਹੋ ਗਏ ਅਤੇ ਛੇਤੀ ਹੀ ਆਪਣੀ ਪੂਜਾ ਸਮੱਗਰੀ ਸਜਾ ਕੇ ਨਵਦੀਪ ਵਾਸਤੇ ਚੱਲ ਪਏ। ਨਵਦੀਪ ਵਿੱਚ ਆ ਕੇ ਆਚਾਰਿਆ ਪਾਸ ਸਿੱਧੇ ਮਹਾਪ੍ਰਭੂ ਜੀ ਦੇ ਕੋਲੇ ਨਾ ਆ ਕੇ ਸ਼੍ਰੀ ਨੰਦਨਾਚਾਰਿਆ ਜੀ ਦੇ ਘਰ ਰੁਕੇ ਅਤੇ ਨਵਾਈ ਸ਼੍ਰੀ ਰਮਾਈ ਸੇ ਸ਼੍ਰੀ ਰਮਾਈ ਨੂੰ ਕਹਿ ਦਿੱਤਾ ਕਿ ਕਹਿ ਦੇਣਾ ਕਿ ਉਹ ਨਹੀਂ ਆਏ, ਪਰੰਤੂ ਸ਼੍ਰੀ ਮਹਾਪ੍ਰਭੂ ਜੀ ਨਾਲ ਉਹਨਾਂ ਦਾ ਆਗਮਨ ਆਉਣਾ ਛਿਪਿਆ ਨਹੀਂ ਰਿਹਾ। ਉਹਨਾਂ ਨੇ ਵੇਸ ਵਿੱਚ ਆ ਕੇ ਕਿਹਾ, ਦੇਖੋ, ਨਾਲਾ ਸ਼ਾਂਤੀਪੁਰ ਵਿੱਚ ਆ ਕੇ ਸ਼ਾਂਤੀਪੁਰ ਵਿੱਚ ਆ ਗਿਆ ਹੈ, ਪਰੰਤੂ ਮੇਰੀ ਪ੍ਰੀਖਿਆ ਲੈਣ ਵਾਸਤੇ ਸ਼੍ਰੀ ਨੰਦਨਾਚਾਰਿਆ ਜੀ ਦੇ ਘਰੇ ਰੁਕਿਆ ਹੋਇਆ ਹੈ। ਸ਼੍ਰੀ ਨਿਮਾਈ ਪੰਡਤ ਨੇ ਅਦਵੈਤਾਚਾਰਿਆ ਨੂੰ ਜਾ ਕੇ ਇਹ ਸਾਰੀ ਗੱਲ ਕਹੀ ਤਾਂ ਉਹ ਧੀਰਜ ਨਹੀਂ ਰੱਖ ਸਕੇ। ਛੇਤੀ ਹੀ ਸ਼੍ਰੀ ਵਾਸ ਪੰਡਤ ਜੀ ਦੇ ਘਰ ਤੋਂ ਘਰ ਆ ਕੇ ਸ਼੍ਰੀ ਮਹਾਪ੍ਰਭੂ ਜੀ ਦੇ ਚਰਨਾਂ ਵਿੱਚ ਪੈ ਗਏ। ਫਿਰ ਵਿਧੀਵਤ ਪੂਜਨ ਕੀਤਾ। ਸ਼੍ਰੀ ਮਹਾਪ੍ਰਭੂ ਜੀ ਨੇ ਉਹਨਾਂ ਨੂੰ ਹਿਰਦੇ ਨਾਲ ਲਗਾ ਲਿਆ। ਸ਼੍ਰੀ ਅਦਵੈਤਾਚਾਰਿਆ ਜੀ ਨੂੰ ਛੇਤੀ ਹੀ ਪ੍ਰੇਮ ਆਵੇਸ਼ ਹੋ ਗਿਆ ਅਤੇ ਉਹ ਦੋਨਾਂ ਦੋਨੇ ਹੱਥ ਉਠਾ ਕੇ ਖੂਬ ਨੱਚਣ ਅਤੇ ਸੰਕੀਰਤਨ ਕਰਨ ਲੱਗੇ। ਇੱਕ ਦਿਨ ਸ਼੍ਰੀ ਵਾਸ ਪੰਡਤ ਜੀ ਦੇ ਘਰ ਮਹਾਪ੍ਰਭੂ ਜੀ ਨੂੰ ਪੂਰੇ ਸੱਤ ਪਹਿਰ ਇੱਕੀ ਘੰਟੇ ਤੱਕ ਭਗਵਾਨ ਭਗਵਾਨ ਦਾ ਆਵੇਸ਼ ਬਣਿਆ ਰਿਹਾ।
ਹਾਂਜੀ। ਹਮ।
ਉਸ ਦਿਨ ਭਗਤਾਂ ਨੇ ਰਾਜੋਪਚਾਰ ਨਾਲ ਸ਼੍ਰੀ ਮਹਾਪ੍ਰਭੂ ਜੀ ਦਾ ਮਹਾਪੂਜਨ ਕੀਤਾ।
ਪੁੱਛ ਦਾ ਦਿੰਦਾ।
ਅੰਤ ਵਿੱਚ ਭਗਤਾਂ ਦੀ ਪ੍ਰਾਰਥਨਾ ਉੱਤੇ ਸ਼੍ਰੀ ਮਹਾਪ੍ਰਭੂ ਜੀ ਨੇ ਆਪਣੇ ਮਹਾਪ੍ਰਕਾਸ਼ ਨੂੰ ਸੰਕੋਚਿਤ ਕੀਤਾ, ਸਮਰਨ ਕੀਤਾ ਤੇ ਸਮਰਨ ਕਰਦੇ ਹੀ ਸ਼੍ਰੀ ਮਹਾਪ੍ਰਭੂ ਮਹਾਪ੍ਰਭੂ ਜੀ ਦੀ ਸ਼੍ਰੀ ਮਹਾਪ੍ਰਭੂ ਜੀ ਮੂਰਛਿਤ ਹੋ ਗਏ। ਫਿਰ ਭਗਤਾਂ ਨੇ ਮਿਲ ਕੇ ਮਹਾ ਸੰਕੀਰਤਨ ਕੀਤਾ। ਫਿਰ ਪ੍ਰਭੂ ਚੇਤਨ ਹੋਏ। ਚਰਚਾ ਅੱਗੇ ਭਾਗ ਵਿੱਚ।